ਪਿੰਡ ਹਿਆਤਪੁਰ ਚ ਵਿਹੜੇ 'ਚ ਖੇਡ ਰਹੀ ਇੱਕ ਮਾਸੂਮ 1.5 ਸਾਲ ਦੀ ਬੱਚੀ ਬਾਣੀ ਕੌਰ ਨਾਲ ਇੱਕ ਦਰਦਨਾਕ ਹਾਦਸਾ ਵਾਪਰਿਆ। ਦੱਸ ਦਈਏ ਕਿ ਇੱਕ ਲੋਹੇ ਦਾ ਗੇਟ ਉਸ ਤੇ ਆ ਗਿਰਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਥਾਣਾ ਮੁਖੀ ਪਵਿੱਤਰ ਸਿੰਘ ਨੇ ਦੱਸਿਆ ਕਿ ਬੱਚੀ ਦੇ ਪਿਤਾ ਦਰਸ਼ਨ ਸਿੰਘ ਦਾ ਕਰੀਬ 3 ਸਾਲ ਪਹਿਲਾਂ ਵਿਆਹ ਹੋਇਆ ਸੀ, ਜਿਸ ਤੋਂ ਬੱਚੀ ਬਾਣੀ ਕੌਰ ਪੈਦਾ ਹੋਈ। ਬਾਣੀ ਕੌਰ ਦੇ ਜਨਮ ਤੋਂ ਕੁਝ ਸਮੇਂ ਬਾਅਦ ਹੀ ਦਰਸ਼ਨ ਸਿੰਘ ਦਾ ਆਪਣੀ ਪਤਨੀ ਨਾਲ ਤਲਾਕ ਹੋ ਗਿਆ ਤੇ ਉਹ ਵੱਖ-ਵੱਖ ਰਹਿਣ ਲੱਗ ਗਏ। ਦਰਸ਼ਨ ਸਿੰਘ ਆਪ ਅਮਰੀਕਾ 'ਚ ਰੋਜ਼ਗਾਰ ਲਈ ਚਲਾ ਗਿਆ ਤੇ ਬਾਣੀ ਕੌਰ ਦਾ ਪਾਲਣ ਪੋਸ਼ਣ ਉਸ ਦੀ ਦਾਦੀ ਗੁਰਦੇਵ ਕੌਰ ਕਰ ਰਹੀ ਸੀ। ਥਾਣਾ ਮੁਖੀ ਪਵਿੱਤਰ ਸਿੰਘ ਨੇ ਦੱਸਿਆ ਕਿ ਗੁਰਦੇਵ ਕੌਰ ਨੇ ਪੁਲਿਸ ਕੋਲ ਬਿਆਨ ਦਰਜ ਕਰਵਾਇਆ ਕਿ ਘਰ 'ਚ ਮਿਸਤਰੀ ਲੱਗੇ ਹੋਏ ਸੀ, ਜੋ ਕਿ ਟਾਈਲਸ ਲਗਾ ਰਹੇ ਸੀ। ਮਿਸਤਰੀਆਂ ਵੱਲੋਂ ਇੱਕ ਲੋਹੇ ਦਾ ਗੇਟ ਖੋਲ੍ਹ ਕੇ ਕੰਧ ਨਾਲ ਖੜਾ ਕੀਤਾ ਹੋਇਆ ਸੀ। ਬੱਚੀ ਬਾਣੀ ਕੌਰ ਘਰ 'ਚ ਖੇਡਦੀ ਹੋਈ ਉਸ ਲੋਹੇ ਦੇ ਗੇਟ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰਨ ਲੱਗੀ ਤਾਂ ਇਹ ਭਾਰੀ ਗੇਟ ਉਸ ਤੇ ਆ ਗਿਰਿਆ। ਜਦੋਂ ਦਾਦੀ ਤੇ ਘਰ 'ਚ ਲੱਗੇ ਮਿਸਤਰੀਆਂ ਨੇ ਲੋਹੇ ਦੇ ਗੇਟ ਹੇਠੋਂ ਬਾਣੀ ਕੌਰ ਨੂੰ ਕੱਢਿਆ ਤੇ ਹਸਪੀਟਲ ਲੈ ਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਥਾਣਾ ਮੁਖੀ ਨੇ ਦੱਸਿਆ ਕਿ ਬੱਚੀ ਬਾਣੀ ਕੌਰ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਇਸ ਹਾਦਸੇ ਦੀ ਸਾਰੀ ਘਟਨਾ ਘਰ 'ਚ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ ਹੈ।
ਜੀ, ਇਹ ਪਿੰਡ ਹਯਾਤਪੁਰਾ ਜੀ ਦਾ ਹੈਗਾ ਜੀ ਇਹ ਘਟਨਾ। ਇਹ ਦਰਸ਼ਨ ਸਿੰਘ ਆ ਜੀ, ਇਹਦੀ ਬੇਟੀ ਆ। ਦਰਸ਼ਨ ਸਿੰਘ USA ਗਿਆ ਹੋਇਆ ਕਰੀਬ ਸਾਲ ਕੁ ਤੋਂ। ਇਹਦੀ ਬੇਟੀ ਦਾ ਨਾਂ ਸੀ ਬਾਣੀ ਕੌਰ। ਇਹ ਆਪਦੀ ਦਾਦੀ ਯਾਨੀ ਕਿ ਦਰਸ਼ਨ ਸਿੰਘ ਦੀ ਮਾਤਾ ਕੋਲੇ, ਗੁਰਦੇਵ ਕੌਰ ਕੋਲੇ ਰਹਿੰਦੀ ਸੀ, ਉਹਦੀ ਪਰਵਰਿਸ਼ ਕਰਦੀ ਸੀ। ਤੇ ਇਹਨਾਂ ਨੇ ਆਪਣੇ ਮਕਾਨ ਨੂੰ ਮਤਲਬ ਮਿਸਤਰੀ ਲਗਾਇਆ ਹੋਇਆ ਸੀ ਜੀ ਟਾਇਲ ਵਗੈਰਾ ਲਗਾਉਣ ਵਾਸਤੇ। ਉਹਨਾਂ ਨੇ ਦਰਵਾਜ਼ੇ ਖੋਲ੍ਹੇ ਹੋਏ ਸੀ ਤੇ ਬੱਚੀ ਖੇਡਦੀ ਸੀ ਵਿਹੜੇ ਵਿੱਚ। ਬੱਚੀ ਖੇਡਦੀ ਖੇਡਦੀ ਉਹ ਮਤਲਬ ਦਰਵਾਜ਼ੇ ਨਾਲ ਉੱਪਰ ਚੜ੍ਹਨ ਲੱਗੀ, ਦਰਵਾਜ਼ਾ ਵਜ਼ਨਦਾਰ ਸੀ, ਬੱਚੀ ਤੇ ਉੱਪਰ ਡਿੱਗ ਪਿਆ।
ਤੇ ਬੱਚੀ ਦੀ ਮੌਤ ਕਿੱਦਾਂ ਦੀ ਬੱਚੀ ਦੀ ਆ?
ਬੱਚੀ ਫੱਟੜ ਹੋ ਗਈ। ਉਦੋਂ ਹੀ ਮਿਸਤਰੀ ਲੈ ਕੇ ਹਸਪੀਟਲ ਆ ਗਏ ਜੀ। ਹਸਪੀਟਲ ਡਾਕਟਰ ਨੇ ਚੈੱਕ ਕਰਿਆ, ਬੱਚੀ ਦੀ ਮੌਤ ਹੋ ਗਈ ਦਰਵਾਜ਼ਾ ਡਿੱਗਣ ਕਰਕੇ ਜੀ। ਇਹ ਸਾਰੀ ਜਿਹੜੀ ਘਟਨਾ, ਇਹਨਾਂ ਦੇ ਘਰੇ ਕੈਮਰੇ ਲੱਗੇ ਹੋਏ ਨੇ, ਸੀਸੀ ਕੈਮਰੇ ਜੀ, ਉਹਦੇ ਵਿੱਚ ਕੈਦ ਆ ਜੀ। ਉਹਦੇ ਵਿੱਚ ਅਸੀਂ ਦੇਖਿਆ ਵੀ ਹੈ ਜੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ, ਇਹ ਮਾਤਾ ਗੁਰਦੇਵ ਕੌਰ ਸਟੇਟਮੈਂਟ ਲਿਖਾ ਰਹੀ ਆ। ਅਸੀਂ 74 ਦੀ ਕਾਰਵਾਈ ਹੈ, ਕੁਦਰਤੀ ਤੇ ਅਚਾਨਕ ਹੋਈ ਆ ਮੌਤ ਜੀ।
ਪਿੰਡ ਹਿਆਤਪੁਰ ਚ ਵਿਹੜੇ 'ਚ ਖੇਡ ਰਹੀ ਇੱਕ ਮਾਸੂਮ 1.5 ਸਾਲ ਦੀ ਬੱਚੀ ਬਾਣੀ ਕੌਰ ਨਾਲ ਇੱਕ ਦਰਦਨਾਕ ਹਾਦਸਾ ਵਾਪਰਿਆ। ਦੱਸ ਦਈਏ ਕਿ ਇੱਕ ਲੋਹੇ ਦਾ ਗੇਟ ਉਸ ਤੇ ਆ ਗਿਰਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਥਾਣਾ ਮੁਖੀ ਪਵਿੱਤਰ ਸਿੰਘ ਨੇ ਦੱਸਿਆ ਕਿ ਬੱਚੀ ਦੇ ਪਿਤਾ ਦਰਸ਼ਨ ਸਿੰਘ ਦਾ ਕਰੀਬ 3 ਸਾਲ ਪਹਿਲਾਂ ਵਿਆਹ ਹੋਇਆ ਸੀ, ਜਿਸ ਤੋਂ ਬੱਚੀ ਬਾਣੀ ਕੌਰ ਪੈਦਾ ਹੋਈ। ਬਾਣੀ ਕੌਰ ਦੇ ਜਨਮ ਤੋਂ ਕੁਝ ਸਮੇਂ ਬਾਅਦ ਹੀ ਦਰਸ਼ਨ ਸਿੰਘ ਦਾ ਆਪਣੀ ਪਤਨੀ ਨਾਲ ਤਲਾਕ ਹੋ ਗਿਆ ਤੇ ਉਹ ਵੱਖ-ਵੱਖ ਰਹਿਣ ਲੱਗ ਗਏ। ਦਰਸ਼ਨ ਸਿੰਘ ਆਪ ਅਮਰੀਕਾ 'ਚ ਰੋਜ਼ਗਾਰ ਲਈ ਚਲਾ ਗਿਆ ਤੇ ਬਾਣੀ ਕੌਰ ਦਾ ਪਾਲਣ ਪੋਸ਼ਣ ਉਸਦੀ ਦਾਦੀ ਗੁਰਦੇਵ ਕੌਰ ਕਰ ਰਹੀ ਸੀ। ਥਾਣਾ ਮੁਖੀ ਪਵਿੱਤਰ ਸਿੰਘ ਨੇ ਦੱਸਿਆ ਕਿ ਗੁਰਦੇਵ ਕੌਰ ਨੇ ਪੁਲਿਸ ਕੋਲ ਬਿਆਨ ਦਰਜ ਕਰਵਾਇਆ ਕਿ ਘਰ 'ਚ ਮਿਸਤਰੀ ਲੱਗੇ ਹੋਏ ਸੀ ਜੋ ਕਿ ਟਾਈਲਸ ਲਗਾ ਰਹੇ ਸੀ। ਮਿਸਤਰੀਆਂ ਵੱਲੋਂ ਇੱਕ ਲੋਹੇ ਦਾ ਗੇਟ ਖੋਲ੍ਹ ਕੇ ਕੰਧ ਨਾਲ ਖੜਾ ਕੀਤਾ ਹੋਇਆ ਸੀ। ਬੱਚੀ ਬਾਣੀ ਕੌਰ ਘਰ 'ਚ ਖੇਡਦੀ ਹੋਈ ਉਸ ਲੋਹੇ ਦੇ ਗੇਟ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰਨ ਲੱਗੀ ਤਾਂ ਇਹ ਭਾਰੀ ਗੇਟ ਉਸ ਤੇ ਆ ਗਿਰਿਆ। ਜਦੋਂ ਦਾਦੀ ਤੇ ਘਰ 'ਚ ਲੱਗੇ ਮਿਸਤਰੀਆਂ ਨੇ ਲੋਹੇ ਦੇ ਗੇਟ ਹੇਠੋਂ ਬਾਣੀ ਕੌਰ ਨੂੰ ਕੱਢਿਆ ਤੇ ਹਸਪੀਟਲ ਲੈ ਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਥਾਣਾ ਮੁਖੀ ਨੇ ਦੱਸਿਆ ਕਿ ਬੱਚੀ ਬਾਣੀ ਕੌਰ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਇਸ ਹਾਦਸੇ ਦੀ ਸਾਰੀ ਘਟਨਾ ਘਰ 'ਚ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ ਹੈ।
ਜੀ, ਇਹ ਪਿੰਡ ਹਯਾਤਪੁਰਾ ਜੀ ਦਾ ਹੈਗਾ ਜੀ ਇਹ ਘਟਨਾ। ਇਹ ਦਰਸ਼ਨ ਸਿੰਘ ਆ ਜੀ, ਇਹਦੀ ਬੇਟੀ ਆ। ਦਰਸ਼ਨ ਸਿੰਘ USA ਗਿਆ ਹੋਇਆ ਕਰੀਬ ਸਾਲ ਕੁ ਤੋਂ। ਇਹਦੀ ਬੇਟੀ ਦਾ ਨਾਂ ਸੀ ਬਾਣੀ ਕੌਰ। ਇਹ ਆਪਦੀ ਦਾਦੀ ਯਾਨੀ ਕਿ ਦਰਸ਼ਨ ਸਿੰਘ ਦੀ ਮਾਤਾ ਕੋਲੇ, ਗੁਰਦੇਵ ਕੌਰ ਕੋਲੇ ਰਹਿੰਦੀ ਸੀ, ਉਹਦੀ ਪਰਵਰਿਸ਼ ਕਰਦੀ ਸੀ। ਤੇ ਇਹਨਾਂ ਨੇ ਆਪਣੇ ਮਕਾਨ ਨੂੰ ਮਤਲਬ ਮਿਸਤਰੀ ਲਗਾਇਆ ਹੋਇਆ ਸੀ ਜੀ ਟਾਇਲ ਵਗੈਰਾ ਲਗਾਉਣ ਵਾਸਤੇ। ਉਹਨਾਂ ਨੇ ਦਰਵਾਜ਼ੇ ਖੋਲ੍ਹੇ ਹੋਏ ਸੀ ਤੇ ਬੱਚੀ ਖੇਡਦੀ ਸੀ ਵਿਹੜੇ ਵਿੱਚ। ਬੱਚੀ ਖੇਡਦੀ ਖੇਡਦੀ ਉਹ ਮਤਲਬ ਦਰਵਾਜ਼ੇ ਨਾਲ ਉੱਪਰ ਚੜ੍ਹਨ ਲੱਗੀ, ਉਹ ਦਰਵਾਜ਼ਾ ਵਜ਼ਨਦਾਰ ਸੀ, ਬੱਚੀ ਤੇ ਉੱਪਰ ਡਿੱਗ ਪਿਆ। ਤੇ
ਤੇ ਬੱਚੀ ਦੀ ਮੌਤ ਕਿੱਦਾਂ ਦੀ ਬੱਚੀ ਦੀ ਆ ਕੀ ਹੈ?
ਬੱਚੀ ਫੱਟੜ ਹੋ ਗਈ। ਉਦੋਂ ਹੀ ਮਿਸਤਰੀ ਲੈ ਕੇ ਹਸਪੀਟਲ ਆ ਗਏ ਜੀ। ਹਸਪੀਟਲ ਡਾਕਟਰ ਨੇ ਚੈੱਕ ਕਰਿਆ, ਬੱਚੀ ਦੀ ਮੌਤ ਹੋ ਗਈ ਦਰਵਾਜ਼ਾ ਡਿੱਗਣ ਕਰਕੇ ਜੀ। ਇਹ ਸਾਰੀ ਜਿਹੜੀ ਘਟਨਾ, ਇਹਨਾਂ ਦੇ ਘਰੇ ਕੈਮਰੇ ਲੱਗੇ ਹੋਏ ਨੇ, ਸੀਸੀ ਕੈਮਰੇ ਜੀ, ਉਹਦੇ ਵਿੱਚ ਕੈਦ ਆ ਜੀ। ਉਹਦੇ ਵਿੱਚ ਅਸੀਂ ਦੇਖਿਆ ਵੀ ਹੈ ਜੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ, ਇਹ ਮਾਤਾ ਗੁਰਦੇਵ ਕੌਰ ਸਟੇਟਮੈਂਟ ਲਿਖਾ ਰਹੀ ਆ। ਅਸੀਂ 74 ਦੀ ਕਾਰਵਾਈ ਹੈ, ਕੁਦਰਤੀ ਤੇ ਅਚਾਨਕ ਹੋਈ ਆ ਮੌਤ ਜੀ।